ਟਰੱਕ ਅਪਰੇਟਰ ਯੂਨੀਅਨ ਫਿਲੋਰ ਅਤੇ ਇਲਾਕਾ ਨਿਵਾਸੀਆਂ ਨੇ ਲੋਕਾਂ ਦੀ ਜਾਨ ਦਾ ਖੌਅ ਸੜਕ ਤੇ ਬਣੀਆਂ ਗਲਤ ਕੱਟ ਬੰਦ ਕਰਨ ਦੀ ਕੀਤੀ ਅਪੀਲ। ਫਿਲੋਰ ਵੇਰਕਾ ਮਿਲਕ ਬਾਰ ਦੇ ਕੋਲ ਜੀਟੀ ਰੋਡ ਹਾਈਵੇਅ ਤੇ ਚੜਨ ਲਈ ਬਣੇ ਕੱਟ ਨੂੰ ਬੰਦ ਕਰਨ ਲਈ ਟਰੱਕ ਅਪਰੇਟਰ ਯੂਨੀਅਨ ਫਿਲੋਰ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ, ਸਮੂਹ ਮੈਂਬਰਾਂ ਅਤੇ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹ ਗਲਤ ਸਾਈਡ ਤੇ ਬਣੀਆਂ ਕੱਟ ਹਰ ਰੋਜ਼ ਲੋਕਾਂ ਦੀਆਂ ਕੀਮਤੀ ਜਾਨਾਂ ਲੈਣ ਰਿਹਾ ਹੈ, ਕਿਉਂਕਿ ਫਿਲੋਰ ਤੋਂ ਲੁਧਿਆਣਾ ਜਾਣ ਲਈ ਨੈਸ਼ਨਲ ਹਾਈਵੇਅ ਅਥਾਰਟੀ ਨੇ ਫਿਲੋਰ ਤੋਂ ਬਾਹਰ 4 ਕਿਲੋਮੀਟਰ ਦੂਰ ਅੱਗੇ ਜਾ ਕੇ ਲੁਧਿਆਣਾ ਸਾਈਡ ਨੂੰ ਜਾਣ ਲਈ ਕੱਟ ਦਿੱਤਾ ਹੈ, ਜੋ ਕਿ ਬਹੁਤ ਦੂਰ ਪੈਣ ਕਾਰਨ ਲੋਕ ਜਲਦਬਾਜ਼ੀ ਕਰਕੇ ਇਸ ਗਲਤ ਕੱਟ ਤੋਂ ਆਪਣਾ ਵਾਹਨ ਹਾਈਵੇਅ ਤੇ ਚਾੜਨ ਲੱਗੇ। ਅੱਗੇ ਆ ਰਹੇ ਵਾਹਨ ਨਾਲ ਟਕਰਾ ਜਾਂਦੇ ਨੇ ਅਤੇ ਆਪਣੀ ਕੀਮਤੀ ਜਾਨ ਤੋਂ ਹੱਥ ਧੋ ਬੈਠਦੇ ਨੇ। ਹਰ ਰੋਜ਼ ਇਸ ਜਗ੍ਹਾ ਤੇ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ ਹੈ। ਉਹਨਾਂ ਕਿਹਾ ਕਿ ਸਾਡੀ ਨੈਸ਼ਨਲ ਹਾਈਵੇਅ ਅਥਾਰਟੀ ਅਤੇ ਜਲੰਧਰ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਜਾਂ ਤਾਂ ਇਹ ਕੱਟ ਪੱਕਾ ਬੰਦ ਕਰ ਦਿੱਤਾ ਜਾਏ ਜਾਂ ਫਿਰ ਇਸ ਜਗ੍ਹਾ ਤੇ ਚੌਂਕ ਬਣਾ ਕੇ ਇਲਾਕਾ ਵਾਸੀਆਂ ਦੀ ਇਸ ਸਮੱਸਿਆ ਦਾ ਪੱਕਾ ਹੱਲ ਕੀਤਾ ਜਾਏ, ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਪ੍ਰਧਾਨ ਜੀ, ਜਦ ਤੁਸੀਂ ਅੱਜ ਫਿਲੋਰ ਵੇਰਕਾ ਮਿਲਕ ਬਾਰ ਦੇ ਕੋਲ ਤੁਸੀਂ ਖੜੇ ਆ, ਸਾਰੇ ਟਰੱਕ ਯੂਨੀਅਨ ਦੇ ਮੈਂਬਰ ਖੜੇ ਆ ਇਕੱਠੇ ਹੋ ਕੇ, ਤੇ ਇੱਥੇ ਲੋਕਾਂ ਨੂੰ ਜਿਹੜਾ ਜੀਟੀ ਹਾਈਵੇ ਤੇ ਚੜ੍ਹਨ ਲਈ ਸਮੱਸਿਆ ਆ ਰਹੀ ਆ ਕਾਫੀ ਨਾ, ਤੁਸੀਂ ਗੱਡੀਆਂ ਵੀ ਦੇਖੀਆਂ ਖੁਦ ਚੜ੍ਹ ਰਹੀਆਂ, ਤੁਸੀਂ ਹੈਲਪ ਵੀ ਕਰਾਈ ਹੈ, ਕਿ ਕੀ ਸਾਰਾ ਮਾਮਲਾ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸ਼ਹਿਰ ਵਾਸੀ ਆ, ਇਹਦੇ ਵਿੱਚ ਟਰੱਕ ਯੂਨੀਅਨ ਵਾਲੇ ਵੀ ਆ ਤੇ ਸ਼ਹਿਰ ਵਾਸੀ ਜ਼ਿਆਦੇ ਆ, ਤੇ ਇਹ ਤੁਹਾਨੂੰ ਤੁਸੀਂ ਦੇਖ ਹੀ ਲਿਆ ਸਾਰਾ। ਅਸੀਂ 10 ਦਿਨ ਤੋਂ ਸਾਡੇ ਟਰੱਕ ਵੱਡੇ ਆ, ਉਹ ਇਸ ਰੋਡ ਜਿਹੜਾ ਰੋਂਗ ਸਾਈਡ ਤੋਂ ਗੱਡੀਆਂ ਪ੍ਰਸ਼ਾਸਨ ਵਾਲੇ ਚੜ੍ਹਾ ਰਹੇ ਆ, ਉਹ ਬਿਲਕੁਲ ਗਲਤ ਆ। ਇੱਥੇ ਐਕਸੀਡੈਂਟ ਵੀ ਹੋਏ ਆ, ਪਿਛਲੀ ਵਾਰੀ ਵੀ ਚਾਰ ਪੰਜ ਕਾਰਾਂ ਸਾਡੇ ਟਰੱਕਾਂ ਥੱਲੇ ਆ ਕੇ ਵੜ ਗਈਆਂ। ਇਹ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਸਾਡੇ ਐਡੇ ਵੱਡੇ ਵੱਡੇ ਟਰੱਕ ਆ, ਉਹ ਅਸੀਂ ਕਿੱਥੋਂ ਮੋੜੀਏ? ਚਾਰ ਚਾਰ ਪੰਜ ਪੰਜ ਬੰਦੇ ਖੜੇ ਹੋ ਕੇ ਅਸੀਂ ਇੱਥੋਂ ਗੱਡੀਆਂ ਚੜ੍ਹਾਉਂਦੇ ਆ, ਫੇਰ ਥੱਲੇ ਉਹਦੀ ਕੋਈ ਕਾਰ ਵਾੜ ਦਿੰਦਾ। ਐਨਐਚ ਵਾਲਿਆਂ ਨੇ ਲਿਖ ਕੇ ਦਿੱਤੇ ਹੋ ਸਾਨੂੰ ਵੀ ਰੋਂਗ ਸਾਈਡ ਆ, ਇਹ ਕੱਟ ਬੰਦ ਹੋਣਾ ਚਾਹੀਦਾ। ਖਹਿਰੇ ਵਾਲੇ ਪੁਲ ਤੋਂ ਉੱਥੋਂ ਅੱਗੇ ਘੁੰਮ ਕੇ ਤੁਸੀਂ ਇੱਥੇ ਚੜ੍ਹ ਸਕਦੇ ਆ, ਜਦ ਕਿ ਇਹ ਜਿਹੜਾ ਇੱਥੋਂ ਹੁਣ ਖੋਲ੍ਹਤਾ ਕੱਟ, ਇਹ ਬਿਲਕੁਲ ਗਲਤ ਗੱਲ ਆ। ਇੱਥੇ 100 ਦੀ ਸਪੀਡ ਤੇ, 150 ਦੀ ਸਪੀਡ ਤੇ ਗੱਡੀਆਂ ਬੱਸਾਂ ਆ ਰਹੀਆਂ। ਇੱਥੋਂ ਕੋਈ ਬੱਚਿਆਂ ਵਾਲੇ ਕੱਲ ਐਕਸੀਡੈਂਟ ਹੋਇਆ, ਉਹ ਥੱਲੇ ਵਿਚਾਰੇ ਤੀਵੀਂ ਆਦਮੀ ਥੱਲੇ ਸਕੂਟਰ ਮੋਟਰਸਾਈਕਲ ਤੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ। ਉਹ ਬਹੁਤ ਮਾੜੀ ਗੱਲ ਹੋਈ ਆ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਜਲੰਧਰ ਬੈਠੇ ਨੂੰ, ਇੱਥੇ ਵਾਲਾ ਪ੍ਰਸ਼ਾਸਨ ਸਾਡੇ ਨਾਲ ਆ, ਜਲੰਧਰ ਬੈਠੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਜਾਂ ਤਾਂ ਇਹਨੂੰ ਕੱਟ ਬੰਦ ਕੀਤਾ ਜਾਵੇ ਜਾਂ ਇੱਥੇ ਰਾਊਂਡ ਅਬਾਊਟ ਉਹ ਬਣਾਇਆ ਜਾਵੇ ਰਾਊਂਡ, ਤੇ ਅਸੀਂ ਗੱਡੀਆਂ ਸਾਡੀਆਂ ਪ੍ਰੋਪਰ ਸਾਡੀਆਂ ਚੜ੍ਹਨ, ਚੌਂਕ ਬਣਨਾ ਚਾਹੀਦਾ ਇੱਥੇ, ਵਧੀਆ ਤਰੀਕੇ ਨਾਲ ਸਾਡੀਆਂ ਗੱਡੀਆਂ ਉੱਤੇ ਚੜ੍ਹਨ।
ਸਰਪੰਚ ਸਾਹਿਬ, ਇੱਕ ਫਿਲੋਰ ਵਾਸੀਆਂ ਲਈ ਬਹੁਤ ਵੱਡੀ ਸਮੱਸਿਆ ਖੜੀ ਹੋਈ ਹੈਗੀ ਆ, ਫਿਲੋਰ ਵਾਸੀਆਂ ਲਈ ਲੇਕਿਨ ਇਲਾਕਾ, ਪੂਰੇ ਇਲਾਕਾ ਵਾਸੀਆਂ ਲਈ, ਵਿੱਚੋਂ ਨਵਾਂ ਸ਼ਹਿਰ ਵੀ ਜਾਂਦਾ ਹੈਗਾ, ਕਾਫੀ ਪਿੰਡ ਆਉਂਦੇ ਆ ਜਿਨ੍ਹਾਂ ਨੇ ਨਵੇਂ ਸ਼ਹਿਰ ਤੋਂ ਆਉਣਾ ਹੈਗਾ। ਦੇਖੋ ਵੱਡੀ ਵਹੀਕਲ ਹੈਗੇ ਆ, ਬੱਸ ਹੈਗੇ, ਟਰੱਕ ਹੈਗੇ ਆ, ਉਹਨਾਂ ਨੇ ਲੁਧਿਆਣੇ ਜਾਣਾ, ਉਹਨਾਂ ਲਈ ਜੀਟੀ ਹਾਈਵੇ ਚੜ੍ਹਨ ਦੀ ਬੜੀ ਸਮੱਸਿਆ ਆ ਰਹੀ ਆ। ਇੱਕ ਕੱਟ ਆ ਜਿਹੜਾ ਫਿਲੋਰ ਦੇ ਮਿਲਕ ਬਾਰ ਦੇ ਕੋਲ ਲੱਗਾ, ਬੜਾ ਗਲਤ ਆ, ਉੱਥੇ ਰੋਜ਼ ਐਕਸੀਡੈਂਟ ਹੁੰਦੇ ਆ। ਤੁਸੀਂ ਅੱਜ ਪੂਰੇ ਟਰੱਕ ਯੂਨੀਅਨ ਆਪਰੇਟਰ ਦੇ ਜਿਹੜੇ ਮੈਂਬਰ ਹੈਗੇ ਆ, ਤੁਸੀਂ ਇਕੱਠੇ ਹੋਏ ਆ, ਸਰ ਕੀ ਸਰਕਾਰ ਤੋਂ ਮੰਗ ਕਰਦੇ ਆ, ਕੱਟ ਬੰਦ ਹੋਣਾ ਚਾਹੀਦਾ ਜਾਂ ਇੱਥੇ ਕੋਈ ਚੌਕ ਬਣਨਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਲੌਰ ਨਿਵਾਸੀ ਸਾਰੇ ਇੱਥੇ ਇਕੱਠੇ ਹੋਏ ਆ ਕਿਉਂਕਿ ਸਾਡੇ ਇੱਕ ਟਰੱਕ ਯੂਨੀਅਨ ਦੀਆਂ ਇੱਕ ਦੋ ਗੱਡੀਆਂ ਜਦੋਂ ਇੱਥੇ ਚੜ੍ਹਦੀਆਂ ਫਸ ਗਈਆਂ ਸੀ ਤੇ ਸਾਨੂੰ ਇੱਥੇ ਇਕੱਤਰ ਹੋਣਾ ਪਿਆ, ਤੇ ਉਹਦੇ ਨਾਲ ਸਾਡੇ ਨਾਲ ਸਾਰੇ ਸ਼ਹਿਰ ਦੇ ਵਾਸੀ ਜਿਹੜੇ ਆ ਇੱਥੇ ਇਕੱਠੇ ਹੋਏ ਆ। ਨੈਸ਼ਨਲ ਹਾਈਵੇ ਨੂੰ ਜਿਹੜੀ ਰਾਹੋਂ ਤੋਂ ਤੇ ਨਵਾਂ ਸ਼ਹਿਰ ਤੋਂ ਸਾਡੀ ਸਾਰੀ ਟ੍ਰੈਫਿਕ ਆਉਂਦੀ ਆ, ਉਹ ਨੈਸ਼ਨਲ ਹਾਈਵੇ ਨੂੰ ਉਹਦੇ ਲਈ ਕੋਈ ਰਸਤਾ ਨਹੀਂ ਦਿੱਤਾ ਗਿਆ। ਸਾਰੀ ਟ੍ਰੈਫਿਕ ਜਿਹੜੀ ਆ ਉਹ ਰੋਂਗ ਸਾਈਡ ਤੋਂ ਸੜਕ ਤੇ ਚੜ੍ਹਦੀ ਹੈ। ਛੋਟੀਆਂ ਕਾਰਾਂ ਜਿਹੜੀਆਂ ਉਹ ਤਾਂ ਔਖੀਆਂ ਸੌਖੀਆਂ ਮੁੜ ਜਾਂਦੀਆਂ, ਜਦੋਂ ਕੋਈ ਵੱਡੀ ਗੱਡੀ ਮੁੜਦੀ ਆ ਤੇ ਉਹ ਐਕਸੀਡੈਂਟ ਦਾ ਕਾਰਨ ਬਣਦੀ ਹੈ। 2 ਦਿਨ ਪਹਿਲਾਂ ਇੱਥੇ ਇੱਕ ਸਕੂਟਰ ਸਵਾਰ ਦੋ ਮੀਆਂ ਬੀਬੀ ਨਾਲ ਬੱਚਾ, ਉਹ ਵਿਚਾਰੇ ਗੱਡੀ ਦੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ। ਇਸ ਤੋਂ ਪਹਿਲਾਂ ਇੱਕ PWD ਦਾ ਟਿੱਪਰ ਇੱਥੇ ਸ਼ਾਮ ਨੂੰ ਉਹ ਬਜਰੀ ਜਿਹੜੀ ਸੀ ਲੁੱਕ ਲੈ ਕੇ ਆਇਆ ਸੀਗਾ ਤੇ ਬੜੀ ਤੇਜ਼ ਰਫ਼ਤਾਰ ਬੱਸ ਜਿਹੜੀ ਉਹ 'ਚ ਲੱਗੀ, ਉਹ ਟਿੱਪਰ ਦਾ ਜਿਹੜਾ ਕੈਬਨ ਸੀਗਾ ਉਹ ਉਤਾਰ ਕੇ ਲੈ ਗਈ ਨਾਲ। ਉਹਦੇ 'ਚ ਵੀ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਕੁਦਰਤੀ, ਕਿਉਂਕਿ ਵਿੱਚ ਡਰਾਈਵਰ ਹੈ ਨਹੀਂ ਸੀਗਾ। ਸੋ ਇਹ ਬੜਾ ਡੇਂਜਰਸ ਕੱਟ ਆ, ਪ੍ਰਸ਼ਾਸਨ ਸੁੱਤਾ ਪਿਆ, ਕੋਈ ਇਸ ਪਾਸੇ ਧਿਆਨ ਨਹੀਂ ਹੈ। ਨੈਸ਼ਨਲ ਹਾਈਵੇ ਦੀ ਐਂਟਰੀ ਜਿਹੜੀ ਆ ਉਹ ਬਿਲਕੁਲ ਨਹੀਂ ਦਿੱਤੀ ਗਈ। ਨਵਾਂ ਸ਼ਹਿਰ ਤੇ ਰਾਹੋਂ ਸਾਈਡ ਤੋਂ ਇਹ 200-300 ਪਿੰਡ ਦੀ ਨਾਲ ਇਹਨਾਂ ਲੋਕਾਂ ਨੂੰ ਹਾਈਵੇ ਦੇ ਉੱਤੇ ਚੜ੍ਹਨ ਲਈ ਕੋਈ ਰਸਤਾ ਨਹੀਂ ਦਿੱਤਾ ਗਿਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਭਾਈ ਇਹ ਜਿਹੜਾ ਰੋਂਗ ਸਾਈਡ ਕੱਟ ਆ, ਇਹਨੂੰ ਬੰਦ ਕਰਕੇ ਬਕਾਇਦਾ ਇੱਥੇ ਚੌਂਕ ਬਣਾ ਕੇ ਤੇ ਇੱਥੇ ਐਂਟਰੀ ਦਿੱਤੀ ਜਾਵੇ ਜਾਂ ਕੋਈ ਹੋਰ ਇਹਦਾ ਸੋਲੂਸ਼ਨ ਜਿਹੜਾ ਉਹ ਕੱਢਿਆ ਜਾਵੇ। ਇਹ ਸਾਡੇ ਵੱਲੋਂ ਬੇਨਤੀ ਆ ਫਿਲੌਰ ਨਿਵਾਸੀਆਂ ਵੱਲੋਂ। ਪੂਰਾ ਸ਼ਹਿਰ ਇਸ ਗੱਲ ਤੋਂ ਬੜਾ ਦੁਖੀ ਆ, ਕਿਉਂਕਿ ਆਏ ਦਿਨ ਕੋਈ ਨਾ ਕੋਈ ਇੱਥੇ ਐਕਸੀਡੈਂਟ ਜਿਹੜਾ ਉਹ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।